ਠੀਕ ਆ, ਮੈਨੂੰ ਨਾ ਛੇੜੋ, ਚੰਗੇ ਰਹੋਗੇ। ਤਾਂ ਮੈਂ ਇਦਾਂ ਦੇ ਸਾਡੀ ਜੜ੍ਹਾਂ 'ਚ ਬੈਠੂੰਗਾ ਨਾ, ਇਦਾਂ ਦਾ ਤੁਹਾਡੇ ਖੰਭ ਮੈਂ ਵੱਢੂੰਗਾ। ਤੁਹਾਡੀਆਂ ਗੱਲਾਂ ਸਾਰੀਆਂ ਮੇਰੇ ਤੱਕ ਪਹੁੰਚ ਜਾਂਦੀਆਂ। ਇਹ ਵਹਿਮ 'ਚ ਨਾ ਰਿਹਾ ਕਰੋ ਵੀ ਆਪਾਂ ਤੇਰੇ ਨਾਲ ਇਦਾਂ ਆ, ਦੂਜੇ ਪਾਸੇ ਇਦਾਂ ਆ। ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ ਦੱਲੇ ਜਿਹੜੇ ਉਹ ਚੱਲਦੇ ਵੀ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ, ਫਿਰ ਜਦੋਂ ਮੈਂ ਇਹ ਚੀਜ਼ਾਂ ਤੇ ਆ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਰਨਾ ਕੀ ਆ।
Kimmi Pawan ਦੇ ਵਿਵਾਦ ਬਾਰੇ ਤੁਸੀਂ ਸਭ ਪਹਿਲਾਂ ਹੀ ਜਾਣੂ ਹੋ, ਜਿਸ ਤੋਂ ਬਾਅਦ ਹੁਣ Pawan ਅਤੇ ਕਿੰਮੀ ਆਪਣੀ ਆਪਣੀ ਰਾਹੀਂ ਅੱਗੇ ਵੱਧ ਚੁੱਕੇ ਹਨ ਅਤੇ Pawan ਵੱਲੋਂ ਇਹ ਗੱਲ ਵੀ ਸਾਫ਼ ਕਰ ਦਿੱਤੀ ਗਈ ਸੀ ਕਿ ਜਲਦੀ ਹੀ ਦੋਵਾਂ ਵਿਚਾਲੇ ਤਲਾਕ ਦੀ ਕਾਰਵਾਈ ਵੀ ਪੂਰੀ ਹੋ ਜਾਵੇਗੀ ਤੇ ਉਹ ਹਮੇਸ਼ਾ ਲਈ ਵੱਖ ਹੋ ਚੁੱਕੇ ਹਨ। ਇਸ ਸਭ ਦੇ ਦਰਮਿਆਨ ਅੱਜ Pawan ਇੱਕ ਵਾਰ ਫਿਰ ਲਾਈਵ ਆਇਆ, ਜਿੱਥੇ ਉਸਨੇ ਖੁੱਲ੍ਹੇ ਤੌਰ ਤੇ ਕੁਝ ਦੋਗਲੇ ਇਨਫਲੂਐਂਸਰਾਂ ਨੂੰ ਨਿਸ਼ਾਨੇ ਤੇ ਲਿਆ ਤੇ ਕਾਫੀ ਤਿੱਖੇ ਸ਼ਬਦ ਵਰਤੇ। ਦਰਅਸਲ ਕੱਲ੍ਹ Pawan ਵੱਲੋਂ ਇੱਕ ਪੋਸਟ ਸਾਂਝੀ ਕੀਤੀ ਗਈ ਸੀ, ਜਿਸ ਵਿੱਚ ਉਹ ਕਾਫੀ ਉਦਾਸ ਨਜ਼ਰ ਆ ਰਿਹਾ ਸੀ ਅਤੇ ਉਸਨੇ ਆਪਣੇ ਕਰੀਬੀ ਲੋਕਾਂ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਸਨ ਤੇ Pawan ਦਾ ਕਹਿਣਾ ਸੀ ਕਿ ਕਈ ਲੋਕ ਮੂੰਹ ਤੇ ਉਸ ਦਾ ਸਾਥ ਦਿਖਾਉਂਦੇ ਹਨ, ਪਰ ਪਿੱਛੇ ਕਿੰਮੀ ਦੇ ਪੱਖ ਵਿੱਚ ਗੱਲਾਂ ਕਰਦੇ ਹਨ। ਇਸੇ ਕਾਰਨ ਅੱਜ Pawan ਲਾਈਵ ਆਇਆ ਤੇ ਉਸਨੇ ਅਜਿਹੇ ਲੋਕਾਂ ਨੂੰ ਸ਼ਰੇਆਮ ਲਲਕਾਰ ਦਿੱਤੀ ਹੈ। ਬਾਕੀ ਤੁਸੀਂ ਦੇਖੋ Pawan ਨੇ ਲਾਈਵ ਆ ਕੇ ਕੀ ਕਿਹਾ।
ਠੀਕ ਆ ਵੀ ਦੋਗਲੇ ਨਾ ਚੱਲੋ, ਠੀਕ ਆ। ਦੋਗਲੇ ਦੇ ਜੇ ਕਈ ਵਿੱਚ ਮੇਰੇ ਯਾਰ ਦੋਸਤ ਵੀ ਸੀਗੇ ਦੱਲੇ ਜਿਹੜੇ ਉਹ ਚੱਲਦੇ ਵੀ, ਉਹਨਾਂ ਨੂੰ ਇੱਕੋ ਹੀ ਗੱਲ ਕਹੂੰਗਾ, ਇਹ ਕੰਮ ਨਾ ਕਰੋ, ਫਿਰ ਜਦੋਂ ਮੈਂ ਇਹ ਚੀਜ਼ਾਂ ਤੇ ਆ ਗਿਆ ਤਾਂ ਤੁਹਾਨੂੰ ਪਤਾ ਨਹੀਂ ਲੱਗਣਾ ਕਰਨਾ ਕੀ ਆ। ਕੁਛ ਕੁ ਲੋਕ ਜਿਹੜੇ ਸਾਡੇ ਨਾਲ ਰਹਿ ਕੇ ਵੀ ਗਏ ਆ, ਮਤਲਬ ਵਧੀਆ ਬੁਲਾਉਂਦੇ ਸੀ, ਇਨਫਲੂਐਂਸਰ ਸੀਗੇ, ਸੋ ਉਹਨਾਂ ਲਈ ਇੱਕ ਮੈਸੇਜ ਆ। ਬੁਲਾਉਂਦੇ ਵੀ ਸੀ, ਨਹੀਂ ਵੀ ਬੁਲਾਉਂਦੇ ਸੀ, ਉਹ ਹੁਣ ਬਾਹਲਾ ਪਾਰਟੀਸਪੇਟ ਕਰ ਰਹੇ ਆ, ਮੈਨੂੰ ਵੀ ਮੈਸੇਜ ਕਰ ਰਹੇ ਆ ਤੇ ਦੂਜੇ ਪਾਸੇ ਵੀ ਚੱਲ ਰਹੇ ਆ। ਜੋ ਹੋਣਾ ਸੀ ਉਹ ਹੋ ਗਿਆ, ਹੁਣ ਆਹ ਤਿੰਨ ਪੰਜ ਉਂਗਲਾਂ ਜੀਆਂ ਵਿੱਚ ਨਾ ਲਾਓ, ਠੀਕ ਆ। ਸੋ ਬਚੇ ਰਹੋ, ਜੇ ਸਾਈਡ ਤੇ ਆ ਸਾਈਡ ਤੇ ਰਹੋ, ਠੀਕ ਆ। ਕਹਿੰਦਾ ਮੈਂ ਇੰਨੀ ਕੁ ਮਿੱਟੀ ਤੁਹਾਡੀ ਪੱਟਣੀ ਹੈ, ਇੰਨਾ ਕੁਝ ਹੋਣਾ, ਮੈਨੂੰ ਦੇਖੋ ਕੋਈ ਡਰ ਨਹੀਂ ਕਿਸੇ ਦਾ, ਕਿਸੇ ਦਾ ਵੀ, ਠੀਕ ਠੀਕ ਹੈ ਜੀ। ਇਹ ਜਿਹੜੇ ਇਨਫਲੂਐਂਸਰ ਨੂੰ ਮੈਂ ਕਿਹਾ ਆ, ਦੋ ਤਿੰਨ ਜਾਣੇ ਆ, ਸੋ ਉਹਨਾਂ ਨੂੰ ਲੱਗ ਗਿਆ ਹੋਣਾ ਪਤਾ, ਠੀਕ ਆ। ਮੈਨੂੰ ਨਾ ਛੇੜੋ, ਚੰਗੇ ਰਹੋਗੇ। ਤੇ ਮੈਂ ਇਦਾਂ ਦੇ ਸਾਡੀ ਜੜ੍ਹਾਂ 'ਚ ਬੈਠੂੰਗਾ ਨਾ, ਇਦਾਂ ਦਾ ਤੁਹਾਡੇ ਖੰਭ ਮੈਂ ਵੱਢੂੰਗਾ। ਇਨਫਲੂਐਂਸਰ ਦਾ ਕੀ ਤੁਹਾਨੂੰ ਪਤਾ ਲੱਗ ਜੂਗਾ ਹੁੰਦਾ ਕਿੱਦਾਂ ਸਾਰਾ ਕੁਝ, ਠੀਕ ਆ। ਮੇਰੇ ਮੂੰਹ ਤੇ ਤੁਸੀਂ ਮੇਰੇ ਬਣ ਜਾਂਦੇ ਆ, ਦੂਜੇ ਪਾਸੇ ਜਾ ਕੇ ਤੁਸੀਂ ਕੁਝ ਹੋਰ ਬਣ ਜਾਂਦੇ ਆ, ਠੀਕ ਆ। ਤੁਹਾਡੀਆਂ ਗੱਲਾਂ ਸਾਰੀਆਂ ਮੇਰੇ ਤੱਕ ਪਹੁੰਚ ਜਾਂਦੀਆਂ। ਇਹ ਵਹਿਮ 'ਚ ਨਾ ਰਿਹਾ ਕਰੋ ਵੀ ਆਪਾਂ ਤੇਰੇ ਨਾਲ ਇਦਾਂ ਆ, ਦੂਜੇ ਪਾਸੇ ਇਦਾਂ ਆ, ਠੀਕ ਹੈ ਜੀ। ਸੋ ਮੈਂ ਕੱਲ੍ਹ ਉਹ ਪੋਸਟ ਪਾਈ ਸੀ ਸੈਡ ਜੀ, ਮੈਨੂੰ ਜਿਹੜੀ ਚੀਜ਼ ਦੀ ਨਹੀਂ ਉਮੀਦ ਸੀ ਉਹ ਵਾਲੀ ਚੀਜ਼ ਹੋਈ, ਠੀਕ ਆ। ਦੇਖਦੇ ਹੋਣੇ ਆ ਵੀਡੀਓ। ਸੋ ਮੈਂ ਲਾਸਟ ਟਾਈਮ ਤੁਹਾਨੂੰ ਕਹਿਣ ਲੱਗਾ, ਮੈਂ ਦੁਬਾਰਾ ਨਹੀਂ ਕਹਿਣਾ ਕੁਝ ਵੀ, ਠੀਕ ਆ। ਠੀਕ ਆ, ਪਹਿਲਾਂ ਗੱਲਾਂ ਹੋਰ ਸੀ, ਨਾ ਮੈਂ ਹੁਣ ਉਹ ਰਿਹਾ ਆ, ਠੀਕ ਆ, ਨਾ ਉਹ ਗੱਲਾਂ ਰਹੀਆਂ ਆ। ਪਹਿਲਾਂ ਬਹੁਤ ਗੱਲਾਂ ਕਰਕੇ ਮੈਂ ਚੁੱਪ ਕਰ ਜਾਂਦਾ ਸੀ ਤੇ ਚਲੋ ਜੇ ਆ ਉਹ ਆ ਕੁਝ ਵੀ ਆ, ਠੀਕ ਹੈ। ਜਿੱਦਾਂ ਜਿਹਨੇ ਆਉਣਾ ਉਹ ਉਦਾਂ ਆ ਸਕਦਾ, ਇਹ ਖੁੱਲੀ ਵਾਰਨਿੰਗ ਸੀਗੀ ਤੁਹਾਨੂੰ, ਮਤਲਬ ਪਹਿਲੀ ਵਾਰ ਸੀ ਤੁਹਾਨੂੰ ਮੈਂ ਦੱਸਣਾ ਸੀ, ਉਹ ਤੁਹਾਨੂੰ ਮੈਂ ਦੱਸ ਦਿੱਤਾ। ਤੁਹਾਡੇ ਕੰਨਾਂ ਚੋਂ ਨਿਕਲ ਜੇ, ਤੁਹਾਡੇ ਦਿਮਾਗ 'ਚ ਗੱਲ ਪੈ ਜਾਵੇ ਖਾਨੇ ਦੇ ਵਿੱਚ ਵੀ ਅੱਗੇ ਤੋਂ ਤੁਸੀਂ ਨਹੀਂ ਛੇੜਨਾ, ਠੀਕ ਆ। ਮੁੜ ਕੇ ਦੁਬਾਰਾ ਇਹ ਗੱਲ ਨਹੀਂ ਹੋਣੀ। ਮੁੜ ਕੇ ਜੋ ਕੁਝ ਮੈਂ ਕਰਨਾ ਉਹ ਮੈਂ ਕਰ ਲੈਣਾ, ਤੁਹਾਨੂੰ ਪਤਾ ਵੀ ਲੱਗ ਜਾਣਾ ਵੀ ਕਿੱਦਾਂ ਹੁੰਦਾ ਸਾਰਾ ਕੁਝ। ਸੋ ਨਾ ਛੇੜੋ ਤੇ ਨਾ ਛੇੜੋ, ਇੱਕੋ ਹੀ ਜਵਾਬ ਆ, ਇੱਕੋ ਹੀ ਗੱਲ ਆ। ਆਪਣਾ ਕੰਮ ਕਰੋ, ਮੈਨੂੰ ਆਪਣਾ ਕੰਮ ਕਰਨ ਦਿਓ, ਠੀਕ ਆ। ਜੋ ਮੈਂ ਕਰਦਾ ਮੈਂ ਬਹੁਤ ਸੋਚ ਕੇ ਕਰਦਾ ਸਾਰਾ ਕੁਝ, ਤੇ ਸਾਰਾ ਕੁਝ ਮੈਂ ਜੋ ਕੁਝ ਵੀ ਬੋਲਦਾ ਮੈਂ ਬਿਲਕੁਲ ਸੋਚ ਕੇ ਗੱਲ ਕਰਦਾ ਤੇ ਮੈਂ ਆਪਣੇ ਦਮ ਤੇ ਕਰਦਾ, ਠੀਕ ਆ ਜੀ। ਸੋ ਇਹ ਚੀਜ਼ਾਂ ਨਾ ਕਰੋ, ਰਲ ਮਿਲ ਕੇ ਰਹੋ, ਆਪਣਾ ਜੋ ਮਰਜ਼ੀ ਕਰੋ। ਮੇਰਾ ਕਿਸੇ ਨਾਲ ਕੋਈ ਲਿੰਕ ਨਹੀਂ, ਬੇਸ਼ੱਕ ਕੋਈ ਮੇਰੇ ਨਾਲ ਸੀ ਜਾਂ ਕੋਈ ਵੀ ਸੀ, ਮੈਂ ਇਕੱਲਾ ਆ ਤੇ ਮੈਂ ਇਕੱਲਾ ਹੀ ਠੀਕ ਆ, ਸਾਰਿਆਂ ਨਾਲੋਂ ਵਧੀਆ ਆ। ਜਿਹਨੇ ਠੀਕ ਆ ਠੀਕ ਆ, ਪਰ ਮੈਂ ਇਕੱਲਾ ਹੀ ਆ। ਮੈਂ, ਮੇਰੀ ਫੈਮਿਲੀ, ਮੇਰੇ ਮੰਮੀ ਡੈਡੀ ਤੇ ਮੇਰੇ ਭਰਾ ਜਿਹੜੇ ਹੈਗੇ ਆਪਣੇ ਨਾਲ, ਉਹੀ ਆ, ਤੀਜਾ ਕੋਈ ਮੇਰੀ ਲਾਈਫ 'ਚ ਨਹੀਂ ਹੈਗਾ। ਤੁਹਾਨੂੰ ਮੈਂ ਸਾਰਿਆਂ ਨੂੰ ਵੀ ਦੱਸ ਦਿੰਦਾ, ਕੋਈ ਮੇਰਾ ਨਾਂ ਲੈ ਕੇ ਮਿਲਦਾ, ਕੋਈ ਕਿੱਦਾਂ ਮਿਲਦਾ, ਉਹ ਕੁਛ ਵੀ ਆ। ਸੋ ਆਪਣਾ ਕਿਸੇ ਨਾਲ ਕੁਛ ਨਹੀਂ ਹੈਗਾ, ਆਪਾਂ ਇਕੱਲੇ ਆ ਤੇ ਇਕੱਲੇ ਹੀ ਵਧੀਆ ਆ, ਇਹੀ ਗੱਲ ਸੀ। ਸੋ ਲਾਸਟ ਵਾਰਨਿੰਗ ਤੁਹਾਨੂੰ ਸਾਰਿਆਂ ਨੂੰ, ਜਿਹੜੇ ਜਿਹੜੇ ਆ ਗੱਲਾਂ ਜਿਹੀਆਂ ਕਰਦੇ ਆ, ਤਿੰਨ ਪੰਜ ਉਂਗਲਾਂ ਜਿਹੀਆਂ ਲਾਉਣੇ ਆ, ਤੇ ਜਿਹੜੇ ਪਲੈਨਿੰਗਾਂ ਕਰਨ ਲੱਗੇ ਹੋ ਆ ਵੀ ਅਸੀਂ ਇਦਾਂ ਕਰਨਾ, ਰਲ ਮਿਲ ਕੇ ਕਰਨਾ, ਤੁਸੀਂ ਰਲ ਮਿਲ ਕੇ ਆ ਜਿਓ, ਜਿੱਦਾਂ ਮਰਜ਼ੀ ਆ ਜਿਓ, ਜਿੱਦਾਂ ਕਹੋਗੇ ਉਦਾਂ ਮਿਲ ਲੂੰਗਾ, ਠੀਕ ਆ ਜੀ। ਸੋ ਬੀ ਕੇਅਰਫੁਲ, ਕੁਝ ਵੀ ਹੋ ਸਕਦਾ।
ਇਸ ਲਾਈਵ ਵੀਡੀਓ ਦੌਰਾਨ Pawan ਦੇ ਅੰਦਰ ਕਾਫੀ ਗੁੱਸਾ ਨਜ਼ਰ ਆ ਰਿਹਾ ਹੈ ਤੇ ਉਸਨੇ ਉਹਨਾਂ ਲੋਕਾਂ ਨੂੰ ਸਿੱਧੇ ਤੌਰ ਤੇ ਸੰਦੇਸ਼ ਦਿੱਤਾ ਜੋ ਦੋਹਾਂ ਪਾਸਿਆਂ ਤੋਂ ਫਾਇਦਾ ਚੁੱਕਣ ਦੀ ਕੋਸ਼ਿਸ਼ ਕਰ ਰਹੇ ਹਨ। Pawan ਨੇ ਕਿਹਾ ਕਿ ਕੁਝ ਲੋਕ ਇਸ ਵਿਵਾਦ ਨੂੰ ਮਨੋਰੰਜਨ ਵਾਂਗ ਲੈ ਰਹੇ ਹਨ ਅਤੇ ਹਾਲਾਤਾਂ ਦਾ ਸਵਾਦ ਲੈ ਰਹੇ ਹਨ, ਜੋ ਬਿਲਕੁਲ ਗਲਤ ਹੈ। ਸਾਡੇ ਵੱਲੋਂ ਵੀ ਇਹੀ ਅਪੀਲ ਹੈ ਕਿ ਕਿੰਮੀ ਅਤੇ Pawan ਦੇ ਮਾਮਲੇ ਵਿੱਚ ਕਿਸੇ ਵੀ ਕਿਸਮ ਦੀ ਦੋਗਲਾਪੰਤੀ ਨਹੀਂ ਕੀਤੀ ਜਾਣੀ ਚਾਹੀਦੀ ਹੈ ਤੇ ਕਿਉਂਕਿ ਸਮਾਂ ਕਦੇ ਵੀ ਕਿਸੇ ਦੀ ਜ਼ਿੰਦਗੀ ਵਿੱਚ ਐਸੇ ਦਿਨ ਲਿਆ ਸਕਦਾ ਹੈ। Pawan ਪਹਿਲਾਂ ਹੀ ਸਪਸ਼ਟ ਕਰ ਚੁੱਕਾ ਹੈ ਕਿ ਉਹ ਅਤੇ ਕਿੰਮੀ ਹਮੇਸ਼ਾ ਲਈ ਵੱਖ ਹੋ ਚੁੱਕੇ ਹਨ, ਪਰ ਅਜੇ ਵੀ ਕਈ ਲੋਕ ਉਸ ਨੂੰ ਮੈਸੇਜ ਕਰਕੇ ਆਪਣੀਆਂ ਰਾਇਆਂ ਦੇ ਰਹੇ ਹਨ ਤੇ ਉਸ ਬਾਰੇ ਗਲਤ ਸੋਚ ਰੱਖਦੇ ਹਨ। ਸਾਡੀ ਸੋਚ ਇਹੀ ਹੈ ਕਿ ਹਰ ਇਨਸਾਨ ਨੂੰ ਆਪਣੀ ਜ਼ਿੰਦਗੀ, ਨਿੱਜੀ ਜ਼ਿੰਦਗੀ ਵਿੱਚ ਫੈਸਲੇ ਲੈਣ ਦਾ ਖੁਦ ਅਧਿਕਾਰ ਹੁੰਦਾ ਹੈ ਤੇ ਹਾਲਾਤਾਂ ਮੁਤਾਬਕ ਬੰਦਾ ਖੁਦ ਫੈਸਲੇ ਲੈ ਲੈਂਦਾ ਹੈ। ਤੇ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝਾ ਕਰਿਓ। ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।